ਕਿੱਥੇ ਖਰੀਦਣਾ ਹੋਵੇਗਾ, ਕਿਸ ਤਰ੍ਹਾਂ ਦਾ ਕੁੱਕਰ ਹੈ, ਪੂਰੀ ਡਿਟੇਲ ਦੇ ਵਿੱਚ ਦੱਸਾਂਗੇ, ਕਿੰਨੇ ਪ੍ਰਤੀਸ਼ਤ ਡਿਸਕਾਊਂਟ ਆ ਤੇ ਕਿੱਥੇ ਤੁਹਾਨੂੰ ਖਰੀਦਣਾ ਹੋਵੇਗਾ ਤੇ ਘਰ ਨੂੰ ਜਿਹੜਾ ਸੁੰਦਰ ਬਣਾਉਣਾ ਹੋਵੇਗਾ। Hawkins ਦੇ ਨਾਲ ਨਵੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਕੁੱਕਰ ਜਿਹੜਾ ਲਾਂਚ ਕੀਤਾ ਗਿਆ ਹੈ। ਸੋ ਦੇਖ ਸਕਦੇ ਹੋ ਤੁਸੀਂ ਨਵਾਂ ਕੁੱਕਰ। ਸੋ ਜੁੜੇ ਰਹੋ jan punjabi news ਦੇ ਨਾਲ ਤੇ ਦਿਖਾਲਾਂਗੇ ਤੁਹਾਨੂੰ ਕੁੱਕਰ।
ਡੇਢ ਲੀਟਰ ਤੋਂ ਲੈ ਕੇ ਬਾਈ ਲੀਟਰ।
ਡੇਢ ਲੀਟਰ ਤੋਂ ਲੈ ਕੇ ਬਾਈ ਲੀਟਰ ਤੱਕ ਕੁੱਕਰ ਜਿਹੜਾ ਆ ਦੇਖ ਸਕਦੇ ਹੋ ਤੁਸੀਂ। ਅਸੀਂ ਤੁਹਾਨੂੰ ਕੁੱਕਰ ਦੀ ਹੁਣ ਦਿਖਾ ਲਾਂਗੇ, ਚੁੱਕ ਕੇ ਇਕੱਲਾ ਇਕੱਲਾ ਕੁੱਕਰ ਦਿਖਾ ਲਾਂਗੇ। ਡੇਢ ਲੀਟਰ ਤੋਂ ਕੁੱਕਰ ਜਿਹੜਾ ਆ Hawkins ਦਾ ਤੁਸੀਂ ਖਰੀਦ ਸਕਦੇ ਹੋ। ਸੋ ਪਹਿਲਾਂ ਦੱਸ ਦਈਏ ਕਿ ਇਹ ਜਿਹੜਾ Hawkins ਛੋਟਾ ਕੁੱਕਰ ਆ, ਢਾਈ ਲੀਟਰ ਦਾ ਕੁੱਕਰ ਹੈ, ਖਰੀਦ ਸਕਦੇ ਹੋ ਤੁਸੀਂ। ਸੋ ਜੇ ਪ੍ਰਿੰਟ ਦੀ ਗੱਲ ਕਰੀਏ, ਸੋ ਬੱਤੀ ਸੌ ਪੱਚੀ ਰੁਪਈਏ ਪ੍ਰਿੰਟ ਰੇਟ ਆ, ਅਠਾਰਾਂ ਪਰਸੈਂਟ ਤੁਹਾਨੂੰ ਇੱਥੇ ਡਿਸਕਾਊਂਟ ਮਿਲੇਗਾ। ਸੋ ਜਲਦ ਖਰੀਦੋ ਨਵਾਂ ਕੁੱਕਰ। ਉਸ ਦੇ ਨਾਲ ਹੋਰ ਵੀ ਆਪਾਂ ਕੁੱਕਰ ਦੀ ਜਾਣਕਾਰੀ ਸਾਂਝੀ ਕਰਾਂਗੇ। ਸੋ ਤਿੰਨ ਲੀਟਰ ਦਾ ਕੁੱਕਰ ਨਵਾਂ ਲਾਂਚ ਕੀਤਾ ਹੈ, ਨਵੀਂ ਵੈਰਾਈਟੀ ਜਿਹੜੀ ਤੁਹਾਡੇ ਤੱਕ ਲੈ ਕੇ ਆਏ ਆ। ਦੇਖ ਸਕਦੇ ਹੋ ਤੁਸੀਂ ਤਿੰਨ ਲੀਟਰ ਦਾ ਕੁੱਕਰ ਸਟੀਲ ਦੇ ਵਿੱਚ। ਸੋ ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਰੇਟ ਦੀ ਤੁਹਾਨੂੰ ਦੱਸ ਦਿੰਦੇ ਹਾਂ ਇਹਦਾ। ਸੋ ਜੇ ਪ੍ਰਿੰਟ ਰੇਟ ਦੀ ਗੱਲ ਕਰੀਏ, ਤਿੰਨ ਹਜ਼ਾਰ ਪੰਜਾਹ ਰੁਪਈਏ ਪ੍ਰਿੰਟ ਰੇਟ ਆ। ਇੱਥੇ ਵੀ ਤੁਹਾਨੂੰ ਅਠਾਰਾਂ ਪਰਸੈਂਟ ਜਿਹੜਾ ਡਿਸਕਾਊਂਟ ਜਿਹੜਾ ਮਿਲੂਗਾ। ਸੋ ਜਲਦ ਹੋਰ ਦੀ ਕੁੱਕਰ ਦਿਖਾ ਲਾਂਗੇ ਤੁਹਾਨੂੰ। ਜਿਹੜਾ ਆਮ ਕੁੱਕਰ ਜਿਹੜਾ ਘਰਾਂ ਦੇ ਵਿੱਚ ਚੱਲਦਾ ਆ, ਪੰਜ ਲੀਟਰ ਦਾ ਕੁੱਕਰ ਜਿਹੜਾ ਆਮ ਘਰਾਂ ਦੇ ਵਿੱਚ ਚੱਲਦਾ, ਹਰ ਘਰ ਦੇ ਵਿੱਚ ਜਿਹੜਾ ਪੰਜ ਲੀਟਰ ਦਾ ਕੁੱਕਰ ਤੁਸੀਂ ਦੇਖਿਆ ਹੋਵੇਗਾ। ਸੋ ਜੇ ਪ੍ਰਿੰਟ ਰੇਟ ਦੀ ਗੱਲ ਕਰੀਏ, ਬਤਾਲੀ ਸੌ ਪੱਚੀ ਰੁਪਈਏ, ਇੱਥੇ ਵੀ ਤੁਹਾਨੂੰ ਜਿਹੜਾ ਅਠਾਰਾਂ ਪਰਸੈਂਟ ਡਿਸਕਾਊਂਟ ਜਿਹੜਾ ਆ ਮਿਲੇਗਾ। ਤੇ ਹੋਰ ਬਹੁਤ ਖੂਬਸੂਰਤ ਕੁੱਕਰ ਆ, ਦੇਖ ਸਕਦੇ ਹੋ ਤੁਸੀਂ, ਪੰਜ ਲੀਟਰ ਦਾ Hawkins ਦਾ ਕੁੱਕਰ ਆ, ਜਿਹੜਾ ਆਮ ਘਰਾਂ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਤੁਸੀਂ। ਸੋ ਤੁਹਾਨੂੰ ਕਿਤੇ ਵੀ ਘੁੰਮਣ ਦੀ ਜਾਂ ਖਰੀਦਣ ਦੀ ਜਾਂ ਪਰੇਸ਼ਾਨੀ ਨਹੀਂ ਹੋਵੇਗੀ। ਜੇਕਰ ਤੁਸੀਂ ਇਹ ਕੁੱਕਰ ਖਰੀਦਣਾ ਤੇ ਨਿਊ ਫਤਿਹਗੜ੍ਹ ਰੋਡ, ਮਹੱਲਾ ਹਰੀਮਪੁਰ, ਸ਼੍ਰੀ ਗੁਰੂ ਰਵਿਦਾਸ ਚੌਂਕ, ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਦੇ ਬਿਲਕੁਲ ਸਾਹਮਣੇ ਜਿਹੜੀ ਆ ਸ਼ੌਪ ਜਿਹੜੀ ਆ ਓਪਨ ਹੋ ਚੁੱਕੀ ਆ ਪਾਲ ਬ੍ਰਦਰ ਦੀ, Hawkins ਦੀ ਸ਼ੌਪ ਜਿਹੜੀ ਆ। ਤੁਸੀਂ ਹਰ ਤਰ੍ਹਾਂ ਦਾ ਕੁੱਕਰ ਜਿਹੜਾ ਇੱਥੇ ਖਰੀਦ ਸਕਦੇ ਹੋ। ਪਰ ਅੱਜ ਤੁਹਾਨੂੰ ਅਸੀਂ ਨਵੀਂ ਵੈਰਾਈਟੀ ਦਿਖਾ ਰਹੇ ਹਾਂ, ਜਿਹੜਾ ਕੁੱਕਰ ਜਿਹੜਾ ਲਾਂਚ ਕੀਤਾ, ਪੰਜ ਲੀਟਰ ਦਾ ਕੁੱਕਰ ਜਿਹੜਾ ਵੱਖ-ਵੱਖ ਕੰਪਨੀਆਂ ਜਿਹੜੇ ਕੁੱਕਰ ਲਾਂਚ ਕੀਤੇ ਆ। ਉਸ ਦੇ ਨਾਲ ਹੀ ਆਪਾਂ ਹੋਰ ਵੀ ਕੁੱਕਰ ਦੀ ਜਾਣਕਾਰੀ ਸਾਂਝੀ ਕਰਾਂਗੇ। ਸੋ ਜੇਕਰ ਤਿੰਨ ਲੀਟਰ ਦਾ ਕੁੱਕਰ ਦੀ ਖਰੀਦਣਾ ਹੋਵੇ ਤਾਂ ਉਹਦੀ ਖਰੀਦ ਸਕਦਾ ਹੈ। ਜੇ ਪ੍ਰਿੰਟ ਰੇਟ ਦੀ ਆਪਾਂ ਗੱਲ ਕਰੀਏ, ਤਿੰਨ ਹਜ਼ਾਰ ਪੰਜਾਹ ਰੁਪਏ ਪ੍ਰਿੰਟ ਰੇਟ ਤੇ ਇੱਥੇ ਦੀ ਤੁਹਾਨੂੰ ਅਠਾਰਾਂ ਪਰਸੈਂਟ ਜਿਹੜਾ ਡਿਸਕਾਊਂਟ ਮਿਲੇਗਾ। ਹਰ ਕੁੱਕਰ ਦੇ ਤੁਹਾਨੂੰ ਜਿਹੜਾ ਅਠਾਰਾਂ ਪਰਸੈਂਟ ਜਿਹੜਾ ਡਿਸਕਾਊਂਟ ਮਿਲੇਗਾ। ਸੋ ਸਾਢੇ ਚਾਰ ਲੀਟਰ ਦਾ ਕੁੱਕਰ ਤੁਸੀਂ ਖਰੀਦ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਸਾਢੇ ਚਾਰ ਲੀਟਰ ਦਾ ਡਿਸ- ਕੁੱਕਰ ਜਿਹੜਾ ਤੁਸੀਂ ਤੇ ਦੇਖ ਸਕਦੇ ਹੋ ਕਿ ਤੁਸੀਂ ਬਿਲਕੁਲ ਗਲਾਈ ਦੇ ਵਿੱਚ ਬਣਿਆ ਹੋਇਆ, ਕਿੰਨਾ ਖੂਬਸੂਰਤ ਜਿਹੜਾ ਨਿਊ ਕੁੱਕਰ ਜਿਹੜਾ ਓਪਨ ਕੀਤਾ ਹੈ। ਸਟੀਲ ਦਾ ਇਹ ਕੁੱਕਰ ਦੇਖ ਸਕਦੇ ਹੋ ਤੁਸੀਂ। ਇਹਦੀ ਜੇਕਰ ਅਸੀਂ ਪ੍ਰਿੰਟ ਰੇਟ ਦੀ ਗੱਲ ਕਰੀਏ, ਪ੍ਰਿੰਟ ਰੇਟ ਦੀ ਤੁਹਾਨੂੰ ਦਿਖਾ ਲਾਂਗੇ। ਚਾਰ ਹਜ਼ਾਰ ਪੱਚੀ ਰੁਪਏ ਜਿਹੜਾ ਕੁੱਕਰ ਇਹਦਾ ਜਿਹੜਾ ਪ੍ਰਿੰਟ ਰੇਟ ਜਿਹੜਾ Hawkins ਵੱਲੋਂ ਜਿਹੜਾ ਲਗਾਇਆ ਗਿਆ, ਪੱਕਾ ਜਿਹੜਾ ਉਹਨਾਂ ਨੇ ਆਪਣਾ ਸਟਿੱਕਰ ਕੰਪਨੀ ਲਗਾਇਆ। ਇੱਥੇ ਵੀ ਤੁਹਾਨੂੰ ਜਿਹੜਾ ਅਠਾਰਾਂ ਪਰਸੈਂਟ ਜਿਹੜਾ ਆ ਡਿਸਕਾਊਂਟ ਮਿਲੇਗਾ। ਸੋ ਜੁੜੇ ਰਹੋ ਨਾਲ, ਹੋਰ ਦੀ ਵੀਡੀਓ ਜਿਹੜੀ ਆ ਸਾਂਝੀਆਂ ਕਰਾਂਗੇ। ਤੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਕੁੱਕਰ ਨੇ ਨਾਲ ਨਾਲ ਡੋਂਗੇ ਦੀ ਵਗੈਰਾ ਲਾਂਚ ਕੀਤੇ ਗਏ ਆ, ਸੋਰੀ ਪਤੀਲਾ, ਸਬਜ਼ੀ ਵਗੈਰਾ ਇਹਦੇ ਵਿੱਚ ਜਾਂ ਕੁਝ ਹੋਰ ਦੀ ਮੰਨ ਲਓ ਤੁਸੀਂ ਬਣਾ ਸਕਦੇ ਹੋ। ਦੇਖ ਸਕਦੇ ਹੋ ਤੁਸੀਂ। ਜੇਕਰ ਇਹਦੀ ਪ੍ਰਿੰਟ ਰੇਟ ਦੀ ਆਪਾਂ ਗੱਲ ਕਰੀਏ, ਸਤਾਰਾਂ ਸੌ ਪੱਚੀ ਰੁਪਈਏ ਤੇ ਇੱਥੇ ਵੀ ਤੁਹਾਨੂੰ ਅਠਾਰਾਂ ਪਰਸੈਂਟ ਜਿਹੜਾ ਡਿਸਕਾਊਂਟ ਮਿਲੇਗਾ। ਸੋ ਚਾਹ ਵਾਲੇ ਪਤੀਲਾ ਵੀ ਤੁਸੀਂ ਖਰੀਦ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਚਾਹ ਵਾਲਾ ਪਤੀਲਾ ਕਿੰਨਾ ਖੂਬਸੂਰਤ ਆ। ਸੋ ਦੱਸ ਦਈਏ ਕਿ ਜਿਹੜੀ ਇਹਦੀ ਆ ਡੰਡੀ ਹੁੰਦੀ ਆ, ਜਾਂ ਕੁੱਕਰ ਦੀ ਡੰਡੀ ਹੋ ਗਈ, ਜਾਂ ਫਿਰ ਆਪਾਂ ਕਹਿ ਸਕਦੇ ਰਬੜ ਦੀ ਡੰਡੀ ਹੋ ਗਈ, ਜਾਂ ਸਿਟੀ ਦੀ ਜਿਹੜੀ ਹੋ ਗਈ, ਉਹਦੀ ਜਿਹੜੀ ਤੁਹਾਨੂੰ ਗਾਰੰਟੀ ਨਹੀਂ ਮਿਲੇਗੀ ਤੇ ਉਹਦੇ ਤੁਹਾਨੂੰ ਉਸ ਜਿਹੜੇ ਪੈਸੇ ਪੈਸੇ ਜਿਹੜੇ ਪੇ ਕਰਨੇ ਪੈਣੇ ਆ। ਤੇ ਹੋਰ ਆਪਾਂ ਛੋਟਾ ਜਿਹਾ ਪਤੀਲਾ ਜਿੱਦਾਂ ਦੇਖ ਸਕਦੇ ਹੋ ਤੁਸੀਂ,
ਤੜਕਾ ਪੈਣ,
ਤੜਕਾ ਵਗੈਰਾ ਇਹਦੇ ਵਿੱਚ ਫਰਾਈ ਹੁੰਦਾ। ਛੇ ਸੌ ਪੱਚੀ ਰੁਪਏ ਦਾ ਇਹਦਾ ਪ੍ਰਿੰਟ ਰੇਟ ਆ, ਦੇਖ ਸਕਦੇ ਹੋ ਤੁਸੀਂ। ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ Hawkins ਵੱਲੋਂ ਜਿਹੜੀ ਆ ਲਾਂਚ ਕੀਤੀ ਗਈ ਆ।
ਨਵੀਂ ਨਵੀਂ
ਸੋ ਜੇਕਰ ਅਸੀਂ ਗੱਲ ਕਰੀਏ Hawkins ਦੀ ਕੜਾਈ, ਦੇਖ ਸਕਦੇ ਹੋ ਤੁਸੀਂ Hawkins ਦੀ ਹਰ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਚੀਜ਼ ਜਿਹੜੀ ਆ ਘਰ ਦੇ ਵਿੱਚ ਜਿਹੜੀ ਲੇਡੀਜ਼ ਨੂੰ ਹਮੇਸ਼ਾ ਜ਼ਰੂਰਤ ਪੈਂਦੀ ਆ।
ਆਇਰਨ।
ਪੈਂਤੀ ਸੌ ਰੁਪਏ ਦੀ ਜਿਹੜੀ ਇਹ ਕੜਾਈ ਆ ਤੇ ਇੱਥੇ ਵੀ ਤੁਹਾਨੂੰ ਡਿਸਕਾਊਂਟ ਜਿਹੜਾ ਦਿੱਤਾ ਜਾਵੇਗਾ। ਸੋ ਹਰੇਕ ਚੀਜ਼ ਦੇ ਵਿੱਚ ਵੱਖਰਾ ਵੱਖਰਾ ਡਿਸਕਾਊਂਟ ਆ ਤੇ ਤੁਸੀਂ ਜਲਦ ਵਿਜ਼ਿਟ ਕਰੋ ਤੇ ਜਲਦੀ ਤੁਸੀਂ ਖਰੀਦ ਸਕਦੇ ਹੋ। ਸੋ ਜੁੜੇ ਰਹੋ, ਨਵੇਂ ਕੁੱਕਰ ਖਰੀਦੋ ਤੁਸੀਂ, ਜਿਹੜੇ ਪੁਰਾਣੀਆਂ ਜਿਹੜੀਆਂ ਕੰਪਨੀ ਵੱਲੋਂ ਰਿਲੀਜ਼ ਕੀਤੀਆਂ ਗਈਆਂ, ਜਿਸ ਤਰ੍ਹਾਂ ਤਿੰਨ ਲੀਟਰ, ਪੰਜ ਲੀਟਰ, ਵੱਖਰੇ ਵੱਖਰੇ ਲੀਟਰ ਜਿਹੜੇ ਆ ਕੰਪਨੀ ਵੱਲੋਂ ਰਿਲੀਜ਼ ਕੀਤੇ ਗਏ ਆ। ਪਰ ਜਿਹੜਾ ਸਪੈਸ਼ਲ ਜਿਹੜਾ ਕੁੱਕਰ ਸੀਗਾ ਜਿਹੜਾ ਤੁਹਾਨੂੰ ਦਿਖਾ ਲਿਆ, ਨਵੀਂ ਜਿਹੜੀ ਚੀਜ਼ ਲਾਂਚ ਕੀਤੀ ਗਈ ਆ। ਸੋ ਤਵੇ ਦੀ ਤੁਸੀਂ ਖਰੀਦ ਸਕਦੇ ਹੋ, ਹਰ ਤਰ੍ਹਾਂ ਦਾ ਤਵਾ ਦੇਖ ਸਕਦੇ ਹੋ ਤੁਸੀਂ, ਵੱਖਰੇ ਵੱਖਰੇ ਰੇਟ ਆ। ਹਰੇਕ Hawkins ਦਾ ਜਿਹੜਾ ਤੁਹਾਨੂੰ ਇੱਥੇ ਸਮਾਨ ਜਿਹੜਾ ਮਿਲੇਗਾ, ਭਾਰੀ ਡਿਸਕਾਊਂਟ ਦੇ ਵਿੱਚ ਤੁਸੀਂ ਕੁੱਕਰ ਜਿਹੜਾ ਇੱਥੇ ਖਰੀਦ ਸਕਦੇ ਹੋ। ਸੋ ਦੇਖ ਸਕਦੇ ਹੋ ਤੁਸੀਂ। ਉਸ ਦੇ ਨਾਲ ਨਾਲ ਹੀ ਆਪਾਂ ਪਤੀਲੇ ਦੀ ਗੱਲ ਕਰੀਏ, ਜੇਕਰ ਪਤੀਲਾ ਦੀ ਜ਼ਰੂਰਤ ਪੈਂਦੀ ਆ, ਪਤੀਲਾ ਵੀ ਤੁਸੀਂ ਖਰੀਦ ਸਕਦੇ ਹੋ। ਦੇਖ ਸਕਦੇ ਹੋ ਪਤੀਲਾ ਜਿਹੜਾ, ਇਹਦੀ ਪ੍ਰਿੰਟ ਰੇਟ ਦੀ ਗੱਲ ਕਰੀਏ
ਦੁੱਧ ਵਾਸਤੇ।
ਇੱਕੀ ਸੌ ਪੱਚੀ ਰੁਪਈਏ ਦਾ ਪ੍ਰਿੰਟ ਰੇਟ ਆ। ਜਲਦ ਤੁਸੀਂ ਮਿਲੋ, ਵਿਜ਼ਿਟ ਕਰੋ। ਸੋ ਨਵੀਂ ਵੀਡੀਓ ਤੇ ਮਿਲਾਂਗੇ ਜਲਦ। ਦੇਖ ਸਕਦੇ ਹੋ ਤੁਸੀਂ, ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਦੋਸਤੋ। ਜਿੰਨੇ ਵੀ ਦਰਸ਼ਕ ਜੁੜੇ ਆ ਤੇ ਦੱਸ ਦਈਏ ਕਿ ਹਰ ਵੀਡੀਓ ਅਪਡੇਟ ਅਸੀਂ ਕੀਤੀ ਜਾਂਦੀ ਆ। ਜੇਕਰ ਕਿਸੇ ਨੇ ਵੀ ਸਮਾਨ ਵਗੈਰਾ ਖਰੀਦਣਾ ਹੋਵੇ ਤਾਂ ਉਹ ਜਲਦ ਆ ਕੇ ਇਸ ਸ਼ੋਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਸਮਾਨ ਤੁਸੀਂ ਖਰੀਦ ਸਕਦੇ ਹੋ। ਭਾਰੀ ਡਿਸਕਾਊਂਟ ਦੇ ਵਿੱਚ ਸਮਾਨ ਜਿਹੜਾ ਖਰੀਦ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਵੱਖਰੇ ਵੱਖਰੇ ਕੁੱਕਰ ਆ। ਤੁਹਾਨੂੰ ਦੱਸ ਦਈਏ ਕਿ ਦੋਸਤੋ, ਹਮੇਸ਼ਾ ਜਿਹੜਾ ਕੁੱਕਰ ਜਿਹੜਾ ਇੱਥੇ Hawkins ਦਾ ਹੀ ਮਿਲੇਗਾ, ਜਾਂ ਕੋਈ ਹੋਰ ਕੁੱਕਰ ਦੀ ਗੱਲ ਕਰੀਏ ਜਿਹੜਾ ਇੱਥੇ ਨਹੀਂ ਮਿਲੇਗਾ। ਸਿਰਫ ਤੇ ਸਿਰਫ ਕੰਪਨੀ ਦਾ ਤੁਹਾਨੂੰ ਗਾਰੰਟੀ ਵਿੱਚ ਮਿਲੇਗਾ। ਸੋ ਪੰਜ ਸਾਲ ਦੇ ਲਗਭਗ ਗਾਰੰਟੀ ਇਹਦੀ Hawkins ਦੀ ਆ। ਦੇਖ ਸਕਦੇ ਹੋ ਤੁਸੀਂ, ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਮਿਲਾਂਗੇ ਨਵੀਂ ਵੀਡੀਓ ਤੇ, ਨਵੇਂ ਦਰਸ਼ਕਾਂ ਦੇ ਨਾਲ ਮਿਲਾਂਗੇ। ਜੇਕਰ ਤੁਸੀਂ ਆਪਣੀ ਸ਼ੋਪ ਦੀ ਇੰਟਰਵਿਊ ਵਗੈਰਾ ਕਰਾਉਣਾ ਚਾਹੁੰਦੇ ਹੋ ਤੇ ਜਲਦ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਸੰਪਰਕ ਨੰਬਰ ਆ ਨੌਂ ਅੱਠ ਇੱਕ ਚਾਰ ਜ਼ੀਰੋ ਪੰਜ ਸੱਤ ਤਿੰਨ ਇੱਕ ਤਿੰਨ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਹਰ ਵੀਡੀਓ ਜਿਹੜੀ ਆ ਅਸੀਂ jan punjabi news ਦੇ ਸਾਂਝੀ ਕਰਾਂਗੇ। ਸੋ ਮਿਲਾਂਗੇ ਨਵੀਂ ਲਾਂਚ ਕੀਤੀ ਗਈ ਚੀਜ਼ਾਂ ਤੇ। ਨਵੀਂ Hawkins ਵੱਲੋਂ ਜੀ ਲਾਂਚ ਕੀਤੀ ਗਈ ਹੈ ਵੱਖ-ਵੱਖ ਵੈਰਾਈਟੀ, ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ। ਸੋ ਵੱਖਰੀਆਂ ਵੱਖਰੀਆਂ ਦੇਖ ਸਕਦੇ ਹੋ ਕੜਾਹੀਆਂ ਦੀ Hawkins ਵੱਲੋਂ, ਪਤੀਲੇ ਦੀ Hawkins ਵੱਲੋਂ, ਹਰੇਕ ਪ੍ਰਿੰਟ ਰੇਟ ਦੀ ਅਸੀਂ ਤੁਹਾਨੂੰ ਦੋਸਤੋ ਦਿਖਾ ਲਿਆ ਆ। ਸੋ ਦੇਖ ਸਕਦੇ ਹੋ ਤੁਸੀਂ ਹਰ ਤਰ੍ਹਾਂ ਦਾ ਕੁੱਕਰ ਤੁਸੀਂ ਦੇਖ ਸਕਦੇ ਹੋ। ਸੋ ਖਾਸ ਕਰਕੇ ਇਹ ਤਵੇ ਜਿਹੜੇ ਘਰਾਂ ਦੇ ਵਿੱਚ ਵੱਖ-ਵੱਖ ਚੀਜ਼ਾਂ ਜਿਹੜੇ ਇੱਥੇ ਬਣਦੀਆਂ ਤੇ ਇਹਦੀ ਤੁਸੀਂ ਖਰੀਦ ਸਕਦੇ ਹੋ। ਦੇਖ ਸਕਦੇ ਹੋ ਤੁਸੀਂ Hawkins ਦਾ। ਸੋ ਇਹਦੀ ਦੇਖ ਸਕਦੇ ਹੋ ਕੁੱਕਰ ਤੁਸੀਂ ਸਟੀਲ ਦਾ, ਵੱਖਰਾ ਵੱਖਰਾ ਰੇਟ, ਵੱਖਰਾ ਵੱਖਰਾ ਪ੍ਰਾਈਜ਼। ਸੋ ਕੜਾਹੀ ਦੇਖ ਸਕਦੇ ਹੋ ਤੁਸੀਂ ਕਿੰਨੀ ਖੂਬਸੂਰਤ ਕੜਾਹੀ ਆ, ਦੇਖ ਸਕਦੇ ਹੋ ਤੁਸੀਂ Hawkins ਦੀ ਕੜਾਹੀ ਹੈ ਦੋਸਤੋ ਇਹ। ਸੋ ਅੰਦਰਲੀ ਤਸਵੀਰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ। ਆ ਇਹਦਾ ਢੱਕਣ ਆ ਸਟੀਲ ਦਾ। ਸੋ ਮਿਲਾਂਗੇ ਨਵੀਂ ਵੀਡੀਓ ਤੇ। ਜੇਕਰ ਕਿਸੇ ਵੀ ਦਰਸ਼ਕਾਂ ਨੇ ਆਪਣੀ ਵੀਡੀਓ jan punjabi news ਤੇ ਸਾਂਝੀ ਕਰਨੀ ਹੋਵੇ ਤਾਂ ਆਪਣੀ ਸ਼ੋਪ ਦੀ ਐਡ ਲਗਾਉਣੀ ਹੋਵੇ ਤਾਂ ਆਪਣੇ ਕਿਸੇ ਤਰ੍ਹਾਂ ਦੇ ਕਾਰੋਬਾਰ ਨੂੰ ਵਧਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡਾ ਸੰਪਰਕ ਵਿਸ਼ੇਸ਼ ਤੌਰ ਤੇ ਸਾਰੇ ਚੈਨਲ ਤੇ ਚੱਲਿਆ ਹੋਇਆ, ਤੁਸੀਂ ਹਮੇਸ਼ਾ ਸਾਨੂੰ ਉਸ ਤੋਂ ਵੀ ਚੱਕ ਕੇ ਕਾਲ ਕਰ ਸਕਦੇ ਹੋ। ਇੱਕ ਵਾਰ ਫਿਰ ਸੰਪਰਕ ਨੰਬਰ ਅਸੀਂ ਬੋਲ ਦਿੰਦੇ ਹਾਂ, ਅਠਾਨਵੇਂ ਇੱਕ ਚਾਲੀ ਸਤਵੰਜਾ ਤਿੰਨ ਤੇਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੇਖ ਸਕਦੇ ਹੋ ਤੁਸੀਂ Hawkins ਦੀਆਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜੇਕਰ ਤੁਸੀਂ ਇਹ ਕੁੱਕਰ ਖਰੀਦਣਾ ਹੋਵੇ ਤਾਂ ਤੁਹਾਨੂੰ ਫਿਰ ਅਸੀਂ ਐਡਰੈਸ ਵਗੈਰਾ ਦੱਸ ਦਿੰਦੇ ਹਾਂ। ਨਿਊ ਫਤਿਹਗੜ੍ਹ ਰੋਡ, ਮੁਹੱਲਾ ਹਰੀਮਪੁਰ, ਸ਼੍ਰੀ ਗੁਰੂ ਰਵਿਦਾਸ ਚੌਂਕ ਨਜ਼ਦੀਕ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ, ਬਿਲਕੁਲ ਉਹਦੇ ਸਾਹਮਣੇ ਜਿਹੜੀ ਆ ਸ਼ਾਪ ਜਿਹੜੀ ਆ ਇਹ ਓਪਨ ਹੋ ਚੁੱਕੀ ਆ। ਇੱਥੋਂ ਤੁਸੀਂ ਹਰ ਤਰ੍ਹਾਂ ਦਾ ਖਰੀਦ ਸਕਦੇ ਹੋ। ਸਾਥੀਓ, ਦੱਸ ਦਈਏ ਕਿ ਇਹ ਸ਼ੋਪ ਜਿਹੜੀ ਆ Hawkins ਵੱਲੋਂ ਜਿਹੜੀ ਆ ਜਿਹੜੀ ਆ ਵੱਖ-ਵੱਖ ਜਿਹੜੀਆਂ ਬ੍ਰਾਂਚਾਂ ਦਿੱਤੀਆਂ ਹੋਈਆਂ, ਤੇ ਅੱਜ ਅਸੀਂ ਵਿਸ਼ੇਸ਼ ਤੌਰ ਤੇ ਇਸ ਬ੍ਰਾਂਚ ਦੇ ਵਿੱਚ ਖੜੇ ਆ ਤੇ ਦੱਸ ਦਈਏ ਕਿ ਇਹ ਬ੍ਰਾਂਚ ਜਿਹੜੀ ਆ ਜਿਹੜੀ ਆ ਤੁਸੀਂ ਇੱਥੋਂ ਹਰ ਤਰ੍ਹਾਂ ਦਾ ਕੁੱਕਰ ਜਿਹੜਾ ਖਰੀਦ ਸਕਦੇ ਹੋ। ਸੋ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਆ, ਨਵੀਂ ਵੀਡੀਓ ਤੇ ਮਿਲਾਂਗੇ। ਸੋ Hawkins ਦੀਆਂ ਜਿਹੜੀਆਂ ਨਵੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ। ਜੇਕਰ ਕਿਸੇ ਵੀ ਦਰਸ਼ਕਾਂ ਨੇ ਆਪਣੀ jan punjabi news ਤੇ ਵੀਡੀਓ ਨੂੰ ਸਾਂਝੀ ਕਰਨੀ ਹੋਵੇ ਤਾਂ ਆਪਣੇ ਕਾਰੋਬਾਰ ਨੂੰ ਵਧਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡਾ ਸੰਪਰਕ ਨੰਬਰ ਅਠਾਨਵੇਂ ਇੱਕ ਚਾਲੀ ਸਤਵੰਜਾ ਤਿੰਨ ਤੇਰਾਂ ਤੇ ਅਸੀਂ ਜਿਹੜੀ ਆ ਤੁਹਾਡੀ ਐਡ ਜਿਹੜੀ ਆ jan punjabi news ਤੇ ਕਰਾਂਗੇ। ਸੋ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੇਂ ਲੋਕਾਂ ਦੇ ਨਾਲ, ਨਵੀਂ ਦੁਨੀਆ ਦੇ ਨਾਲ, ਨਵੇਂ ਕੀਤੀਆਂ ਗਈਆਂ ਲਾਂਚਾਂ ਦੇ ਨਾਲ। ਆਪਾਂ ਜਿਹੜਾ ਵੀਡੀਓ ਹਮੇਸ਼ਾ ਦੀਆਂ ਸਾਂਝੀਆਂ ਕਰਦੇ ਰਵਾਂਗੇ। ਸੋ ਦੇਖ ਸਕਦੇ ਹੋ ਤੁਸੀਂ Hawkins ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਨਵੇਂ ਕੁੱਕਰਾਂ ਦੀਆਂ, ਦੇਖ ਸਕਦੇ ਹੋ ਤੁਸੀਂ। ਸੋ ਇਹ ਕੁੱਕਰ ਜਿੰਨੇ ਵੀ ਹੈਗੇ ਆ ਕਾਫੀ ਪੁਰਾਣੇ ਜਿਹੜੇ ਕੁੱਕਰ ਚੱਲ ਰਹੇ ਆ Hawkins ਵੱਲੋਂ, ਜਿਹੜੇ ਆ ਕਾਫੀ ਸਾਲਾਂ ਤੋਂ ਜਿਹੜੇ ਆ ਉਹ Hawkins ਜਿਹੜੇ ਆ, ਦੇਖ ਸਕਦੇ ਹੋ ਤੁਸੀਂ। ਆਹ ਸਾਢੇ ਛੇ ਲੀਟਰ ਦਾ Hawkins ਦਾ ਕੁੱਕਰ ਆ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜੀ ਤਿਆਰ ਕੀਤਾ ਗਿਆ ਕੁੱਕਰ ਆ। ਸੋ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੇਂ ਲੋਕਾਂ ਦੇ ਨਾਲ। ਧੰਨਵਾਦ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਨਾਲ ਨਾਲ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਨਾਲ ਆਪਣੇ ਕਾਰੋਬਾਰ ਦੀ ਐਡ ਕਰਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਅਠਾਨਵੇਂ ਇੱਕ ਸੌ ਚਾਲੀ ਸਤਵੰਜਾ ਤਿੰਨ ਤੇਰਾਂ ਤੇ ਸਾਨੂੰ ਸੰਪਰਕ ਕਰ ਸਕਦਾ ਹੈ ਤੇ ਅਸੀਂ ਤੁਹਾਡੀ ਸ਼ਾਪ ਦੀ ਜਿਹੜੀ ਆ ਐਡ ਕਰਾਂਗੇ। ਸੋ ਧੰਨਵਾਦ।